Indonesia Okey Let go Let go It was very good do you like it? When I was young problems became clear ਕੰਨੀ ਬਰਾਦੂ ਦਾ ਅੱਛਾ ਜੀ ਜੈ ਮਾਹਾਰਾਣੀ ਜੈ ਮਾਹਾਰਾਣੀ ਜੇਕਰ ਅਦਰ ਬੋਰਾ ਦੇ ਮੇਲੇ ਨਾਲ ਵਾਲੀ ਮਹਾਰਾਣੀ ਜੀ ਦਾ ਜੈ ਮਾਹਾਰਾਣੀ ਮੈਂ ਪਰਮੋਦ ਬੱਬਰ ਬੀਟਾ ਹਾਂਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ ਜੇਕਾਰਾ ਕਾਲੀ ਦਵਾਰ ਵਾਲੀ ਮਹਾਰਾਣੀ ਦਾ ਮਾਂ ਭਗਵਤੀ ਸ਼ੈਲ ਪੁੱਤਰੀ ਅੱਜ ਪਹਿਲਾ ਨਰਾਤਾ ਮਾਤਾ ਰਾਣੀ ਦੀ ਬੜੀ ਕਿਰਪਾ ਕਾਲੀ ਦਵਾਰੇ ਤੇ ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦਵਾਰੇ ਦਾ ਬੜਾ ਪ੍ਰਚੀਨ ਮੰਦਿਰ ਹੈ ਮਾਤਾ ਰਾਣੀ ਦੀ ਬਹੁਤ ਕਿਰਪਾ ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁਖਨਾ ਪੂਰੀਆਂ ਕਰਦੇ ਨੇ ਲੰਗੂਰ ਬੰਦੇ ਨੇ ਐਸਾ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਣੇ ਬੱਚੇ ਉਹ ਵੀ ਇੱਥੇ ਆਂਦੇ ਨੇ ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਤੇ ਲੰਗੂਰ ਬੰਦੇ ਨੇ ਅੰਬਰਸਰ ਤੇ ਬਟਾਲੇ ਇਹ ਮਹਾਮਾਇੀ ਦੀ ਬੜੀ ਕਿਰਪਾ ਸਭ ਦੀ ਸੁਖਨਾ ਪੂਰੀ ਹੁੰਦੀ ਆ ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖੜਾਉਂਦੀ ਐ ਤੇ ਸਾਰਿਆਂ ਨੇ ਸੁਖਨਾ ਸੁੱਕ ਕੇ ਆਗਲ ਮੂਰ ਬਣਾਉਂਦੇ ਆ ਮਾਂ ਭਗਵਤੀ ਦੀ ਕਿਰਪਾ ਬੜਾ ਅਮਰ ਜਿੰਨਾਂ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਐ ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇਥੋਂ ਜਲ ਪੀਂਦੇ ਨੇ ਮਾਈ ਦਾ ਜੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਏ ਦੀ ਬਹੁਤ ਕਿਰਪਾ ਬੰਦੀ ਹੈ ਮਾਤਾ ਰਾਣੀ ਦੀ ਕਿਰਪਾ ਬਣੀ ਰਹੇ ਸਾਰੇ ਮੁਲਕ ਦੇ ਉੱਤੇ ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਸ਼ੀਰ ਸ਼ਰ ਬਣਿਆ ਰਹੇ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਜ ਇੱਕ ਮਾਦੀ ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਸੂ ਮਹੀਨੇ ਦੇ ਨਰਾਤਿਆਂ ਦਾ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਿਰ ਜਗਮਗ ਜਗਮਗ ਹੋ ਰਿਹਾ ਹੈ ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰੀ ਆ ਆਪਣੀ ਆਪਣੀ ਅਰਦਾਸਾਂ ਕਰੀ ਆ ਆਪਣੀ ਆਪਣੀ ਮਨੋ ਕਾਮਨਾ ਲੈ ਕੇ ਆਂਦੇ ਨੇ ਮਹਾਰਾਣੀ ਕੋ ਤੇ ਆਪਣੀਆਂ ਮਨੋ ਕਾਮਨਾ ਪੂਰਨ ਕਰਦੇ ਨੇ ਤੇ ਇਸ ਨਰਾਤਿਆਂ ਦਾ ਮੇਨ ਮੱਤਵਾ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਉਹ ਬੇਟਾ ਹੁੰਦਾ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਆ ਮਹਾਰਾਣੀ ਦੇ ਚਰਨਾ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੱਕ ਤੇ ਮਹਾਰਾਣੀ ਦੇ ਚਰਨਾ ਦੇ ਵਿੱਚ ਦੋ ਸ਼ਬਦ ਰੱਖਾਂਗੇ ਉਹ ਦਿਵਾ ਚੰਨ ਦਾ ਜਗੇ ਹਵਾ ਪੁਰ ਦੀਵਗੇ ਚੱਲ ਚੱਲ ਪਗ ਤਾਵੇ ਮਾਂ ਦੇ ਦਵਾਰ ਚੱਲੀਏ ਜਿੱਥੇ ਮਿੱਟੀ ਕਸ਼ਬੋ ਚੰਨ ਤਾਰਿਆਂ ਦੀ ਲੋ ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ ਦਿਵਾ ਚੰਨ ਦਾ ਜਗੇ ਹਵਾ ਪੁਰ ਦੀਵਗੇ ਹਰਦੀ ਸਿੱਧੀਆਂ ਦੀ ਦਾਤੀ ਜੀ ਨੂੰ ਜਗ ਜਾਣਦਾ ਹਰ ਨਿਕਾ ਵੱਡਾ ਯੋ ਦੇ ਦਰ ਚੋਲੀ ਆੜਦਾ ਹਾਸਾ ਪੂਰੀਆਂ ਕਰੇ ਦੁੱਖ ਦਿਲਾਂ ਦੇ ਹਰੇ ਚੱਲ ਲੈਨ ਲਈ ਉਸ ਕੋਲ ਪਿਆਰ ਚੱਲੀਏ ਦਿਵਾ ਚੰਨ ਦਾ ਜਗੇ ਹਵਾ ਪੁਰ ਦੀ ਵਗੇ ਮਹਾਰਾਣੀ ਪੱਪੂ ਗੰਜਾ ਤੇ ਹਾਂਜੀ ਮਾਤਾ ਨੰਦਨ ਮੰਦਲ ਜੋ ਵੀ ਲੋਕ ਆਉਂਦੇ ਆ ਆਪਣੀ ਭਾਵਨਾ ਲੈ ਕੇ ਸ਼ਰਦਾ ਭਾਵਨਾ ਦਾ ਮਾਤਾ ਰੰਨ ਸਾਰਿਆਂ ਦੀ ਭਾਵਨਾ ਪੂਰੀਆਂ ਕਰਦੀ ਏ ਜੋ ਮੰਗੇ ਮਹਾਰਾਣੀ ਜੰਦੀ ਹੈ ਜੇ ਮੰਤਰ ਆ ਮਾਤਾ ਰੰਨ ਜੰਦਲ ਗੋਰੀ ਮਾਤਾ ਰੰਨ ਨੱਚਦੇ ਆਉਂਦੇ ਆ ਤਾਂ ਫਿਰ ਮਹਾਰਾਣੀ ਉਹ ਜੋ ਮੰਗ ਲਿਆ ਮਿਲਦੀਆਂ ਮਿੱਠਿਆ ਮਰਾਤਾ ਜੇ ਮੈਂ ਬੱਚੇ ਚੁਹ ਲਿਆ ਸਾਡੇ ਘਰ ਬੱਚਾ ਹੋਵੇ ਮਹਾਰਾਣੀਆਂ ਅਸੀਂ ਆਪਾਂ ਉਹਨਾਂ ਨੂੰ ਲਗੂੜ ਬਣਾਵਾਂਗੇ ਤੇਰੇ ਦਰਬਾਰ ਤੇ ਲੈ ਕੇ ਆਵਾਂਗੇ ਕਾਲੀਬਾਰ ਮੰਦਰ ਕਿੰਨਾ ਕੁ ਪਰਾਵਾ ਹੈ ਕਿੰਨੀ ਕਿੱਥੇ ਕਿੰਨਾ ਹੈ ਹਾਂ ਕਾਲੀਬਾਰ ਮੰਦਰ ਕਿੰਨੀ ਕਿੱਥੇ ਕਾਲੀਬਾਰ ਮੰਦਰ ਕਿੰਨਾ ਕੁ ਪਰਾਵਾ ਹੈ ਇੱਕ ਪਟਿਆਲੇ ਜੀ